ਹਾਂਜੀ ਦੋਸਤੋ, ਨਿਰਦੇਸ਼ਾਲਾ ਸਮਾਜਿਕ ਸੁਰੱਖਿਆ ਤੇ ਮਹਿਲਾ ਅਤੇ ਬਾਲ ਵਿਕਾਸ ਪੰਜਾਬ ਦੇ ਵੱਲੋਂ NOTIFICATION ਜਾਰੀ ਕੀਤਾ ਗਿਆ ਜੀ, ਜਿਸ ਦੇ ਵਿੱਚ ਯੋਗ ਉਮੀਦਵਾਰਾਂ ਤੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਜਲਦੀ ਤੋਂ ਜਲਦੀ ਅਪਲਾਈ ਕਰੋ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਅਤੇ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, WhatsApp channel ਵੀ ਹੈ ਜੀ, ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਨੇ। ਫੇਸਬੁੱਕ ਪੇਜ ਹੈਗਾ ਜੀ M D job alerts ਦੇ ਨਾਮ ਦੇ ਉੱਤੇ, ਉਸ ਨੂੰ ਵੀ ਤੁਸੀਂ ਫੋਲੋ ਕਰ ਲਵੋ। ਪੀ ਡੀ ਐਫ ਫਾਈਲਾਂ ਵਗੈਰਾ, ਜੋ ਰਿਜ਼ਲਟ ਵਗੈਰਾ ਆਉਂਦੇ ਰਹਿੰਦੇ ਨੇ, ਅਸੀਂ ਉੱਥੇ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਭੇਜਦੇ ਰਹਿੰਦੇ ਹਾਂ, ਉੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ। ਕੋਈ ਐਪਲੀਕੇਸ਼ਨਾਂ ਹੁੰਦੀਆਂ, ਪੀ ਡੀ ਐਫ ਫਾਈਲਾਂ ਵੀ ਉੱਥੇ ਭੇਜਦੇ, ਜਿੱਥੋਂ ਤੁਸੀਂ ਐਪਲੀਕੇਸ਼ਨ ਡਾਊਨਲੋਡ ਕਰਕੇ ਉਹਨੂੰ ਭਰ ਕੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ NOTIFICATION ਵੱਲ ਵਧਦੇ ਹਾਂ। ਦੋਸਤੋ, ਜੋ NOTIFICATION ਜਾਰੀ ਕੀਤਾ ਗਿਆ ਜੀ, ਨਿਰਦੇਸ਼ਾਲਾ ਸਮਾਜਿਕ ਸੁਰੱਖਿਆ ਅਤੇ ਮਹਿਲਾ ਅਤੇ ਬਾਲ ਵਿਕਾਸ ਪੰਜਾਬ ਦੇ ਵੱਲੋਂ ਜਾਰੀ ਕੀਤਾ ਗਿਆ। ਐਸਸੀਓ ਨੰਬਰ ਹੈਗਾ ਇੱਕ ਸੌ ਦੋ ਇੱਕ ਸੌ ਤਿੰਨ, ਸੈਕਟਰ ਚੌਂਤੀ ਚੰਡੀਗੜ੍ਹ ਵਿਖੇ ਹੈਗਾ। Punjab State Commission for Protection of Child Rights P S C P C R ਵਿੱਚ ਹੇਠ ਲਿਖੀਆਂ ਅਸਾਮੀਆਂ ਲਈ ਬਿਨੈ ਪੱਤਰਾਂ ਦੀ ਮੰਗ ਕੀਤੀ ਗਈ ਹੈਗੀ ਜੀ। ਅਸਾਮੀ ਹੈਗੀ ਆ ਮੈਂਬਰਸ ਦੀਆਂ ਅਸਾਮੀਆਂ ਨੇ ਜੀ, ਪੰਜ ਪੋਸਟਾਂ ਨੇ, ਜਿਸ ਦੇ ਵਿੱਚ ਦੋ ਮਹਿਲਾਵਾਂ ਲਈ ਰਾਖਵੀਆਂ ਰੱਖੀਆਂ ਗਈਆਂ ਹੈਗੀਆਂ ਨੇ। ਸਿੱਖਿਆ, ਬਾਲ ਸਿਹਤ, ਦੇਖਭਾਲ, ਭਲਾਈ ਜਾਂ ਬਾਲ ਵਿਕਾਸ, ਜੁਵੇਨਾਈਲ ਜਸਟਿਸ ਜਾਂ ਅਣਗੌਲੇ ਜਾਂ ਹਾਸ਼ੀਏ ਤੇ ਧੱਕੇ ਗਏ ਬੱਚਿਆਂ, ਅਪਾਹਜ ਬੱਚਿਆਂ, ਬਾਲ ਮਜ਼ਦੂਰੀ ਖਤਮ ਕਰਨ ਜਾਂ ਤਕਲੀਫ ਵਿੱਚ ਬੱਚਿਆਂ, ਬਾਲ ਮਨੋਵਿਗਿਆਨ ਜਾਂ ਸਮਾਜ ਸ਼ਾਸਤਰ, ਬੱਚਿਆਂ ਨਾਲ ਸੰਬੰਧਿਤ ਕਾਨੂੰਨਾਂ ਦੇ ਖੇਤਰ ਵਿੱਚ ਉੱਘੇ ਯੋਗਤਾ ਰੱਖਦੇ ਇਮਾਨਦਾਰ, ਸਮਰੱਥਵਾਨ ਅਤੇ ਤਜਰਬੇਕਾਰ ਵਿਅਕਤੀ ਆਪਣੇ ਬਿਨੈ ਪੱਤਰ ਪੇਸ਼ ਕਰ ਸਕਦੇ ਨੇ। ਜਿਹੜੇ ਚਾਹਵਾਨ ਉਮੀਦਵਾਰ ਨੇ, ਆਪਣੇ ਬਿਨੈ ਪੱਤਰ ਰਜਿਸਟਰਡ ਡਾਕ ਰਾਹੀਂ ਭੇਜਣੇ ਨੇ ਜੀ, ਜੋ ਕਿ ਡਾਕ ਰਾਹੀਂ ਨਿਰਦੇਸ਼ਾਲਾ ਸਮਾਜਿਕ ਸੁਰੱਖਿਆ ਤੇ ਮਹਿਲਾ ਤੇ ਬਾਲ ਵਿਕਾਸ ਪੰਜਾਬ, ਐਸਸੀਓ ਨੰਬਰ ਇੱਕ ਸੌ ਦੋ ਤਿੰਨ, ਸੈਕਟਰ ਚੌਂਤੀ ਏ, ਚੰਡੀਗੜ੍ਹ ਵਿਖੇ ਤੁਸੀਂ ਪਹੁੰਚਦੇ ਕਰਨੇ ਨੇ ਜੀ। ਪੰਦਰਾਂ ਨੌ ਦੋ ਹਜ਼ਾਰ ਪੱਚੀ ਲਾਸਟ ਡੇਟ ਰੱਖੀ ਗਈ, ਸ਼ਾਮ ਪੰਜ ਵਜੇ ਤੱਕ ਪਹੁੰਚਣੇ ਚਾਹੀਦੇ ਜੀ, ਨਹੀਂ ਇਸ ਤੋਂ ਬਾਅਦ ਸਵੀਕਾਰ ਨਹੀਂ ਕੀਤੇ ਜਾਣਗੇ। ਤੁਸੀਂ ਜੇ ਵਧੇਰੇ ਜਾਣਕਾਰੀ ਚਾਹੁੰਦੇ ਤਾਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈਗੀ ਹੈ ਜੀ S S W C D dot Punjab dot G O V dot in ਦੇ ਉੱਤੇ ਵਿਜ਼ਿਟ ਕਰ ਸਕਦੇ ਹੋ, ਸਾਰੇ ਵੇਰਵੇ ਤੁਹਾਨੂੰ ਮਿਲ ਜਾਣਗੇ ਜੀ। ਇਹ NOTIFICATION ਜਾਰੀ ਕੀਤਾ ਗਿਆ ਹੈ ਜੀ, ਜੋ ਕਿ ਡਿਪਟੀ ਡਾਇਰੈਕਟਰ ਸਮਾਜਿਕ ਸੁਰੱਖਿਆ ਅਤੇ ਮਹਿਲਾ ਤੇ ਬਾਲ ਵਿਕਾਸ ਪੰਜਾਬ ਦੇ ਦਸਤਖਤ ਹੇਠ ਜਾਰੀ ਕੀਤਾ ਗਿਆ ਜੀ। ਨਿਰਦੇਸ਼ਾਲਾ ਸਮਾਜਿਕ ਸੁਰੱਖਿਆ ਤੇ ਮਹਿਲਾ ਤੇ ਬਾਲ ਵਿਕਾਸ ਪੰਜਾਬ ਵੱਲੋਂ ਇਹ ਅੱਜ ਦਾ NOTIFICATION ਸੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੋਰ ਵੀ ਬਹੁਤ ਸਾਰੀਆਂ ਪੋਸਟਾਂ ਆਈਆਂ ਹੋਈਆਂ ਨੇ, ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਪੇਸ਼ ਕਰਾਂਗੇ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।